ਕੀ ਅਹ, ਦਿੱਕਤ ਹੈ ਜੀ ਤੁਹਾਨੂੰ? ਦੋ ਪਤੀ ਪਤਨੀ ਤੁਸੀਂ ਜਿਹੜੇ ਆ ਅੱਜ ਕ- ਟੈਂਕੀ ਤੇ ਚੜੇ ਹੋ, ਕਿਹੜਾ ਪਿੰਡ ਹੈ ਇਹ ਤੇ ਕਿਉਂ ਚੜੇ ਹੋ, ਕੀ ਗੱਲਬਾਤ ਹੈ, ਸਾਰੀ ਗੱਲਬਾਤ ਦੱਸੋ।
ਸਰ ਜੀ, ਇਹ ਭਿੰਡਰ ਕਲਾਂ ਜੀ, ਭਿੰਡਰ ਪਿੰ- ਭਿੰਡਰ ਖੁਰਦ ਹੈ ਜੀ ਇਹ ਪਿੰਡ ਜੀ।
ਹੂੰ।
ਅਸੀਂ ਜੀ ਛੇ ਦਿਨ ਹੋ ਗਏ ਦਰਖਾਸਤ ਅਸੀਂ ਐਸ ਐਸ ਪੀ ਸਰ ਦੇ ਦਿੱਤੀ ਸੀ, ਛੇਵਾਂ ਦਿਨ ਹੋ ਗਿਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਇਸ ਕਰਕੇ ਅਸੀਂ ਇਹ ਕਦਮ ਚੱਕਿਆ ਜੀ, ਟੈਂਕੀ 'ਤੇ ਅਸੀਂ ਤਾਂ ਚੜ੍ਹੇ ਜੀ।
ਗੱਲ ਕੀ ਹੋਈ ਸੀਗੀ ਸਾਰੀ ਗੱਲ?
ਗੱਲ ਗੱਲ ਸਰ ਜੀ ਇਹ ਸੀਗੀ ਵੀ ਅਸੀਂ ਭਿੰਡਰ ਖੁਰਦ ਇੱਥੇ ਖੁਰਦ ਰਹਿ ਰਹੇ ਹਾਂ ਜੀ, ਠੀਕ ਹੈ ਜੀ। ਇੱਥੇ ਬਖਤੌਰੇ ਦਾ ਘਰ ਹੈਗਾ ਜੀ, ਉਹ ਬਾਹਰ ਗਏ ਹੋਏ ਨੇ, ਅਸੀਂ ਉਹਨਾਂ ਦੀ ਕੋਠੀ 'ਚ ਰਹਿ ਰਹੇ ਹਾਂ ਜੀ। ਮੇਰਾ ਘਰ ਵਾਲਾ ਜੀ ਡਾਲੀ ਦਾ ਕੰਮ ਕਰਦਾ ਸੀਗਾ ਜੀ ਇੱਥੇ ਆਪਣੇ ਡੇਰੇ, ਬਲਰਾਜ ਜੀ ਸਾਧ ਉੱਥੇ ਸੀਗਾ ਉਦੋਂ ਉਸ ਟਾਈਮ ਮੌਜੂਦ, ਉਹ ਉਹਦੇ ਕੋਲੇ ਗੱਦੀ ਸੀ ਉਸ ਟਾਈਮ। ਅਤੇ ਉਹ ਇਹ ਜਦੋਂ ਡਾਲੀ 'ਤੇ ਜਾਂਦਾ ਸੀ ਜੀ, ਉਹਨੇ ਜੀ ਮੇਰੇ ਨਾਲ ਫੋਨ 'ਤੇ ਗਲਤ ਗੱਲਾਂ ਕਰਦਾ ਹੁੰਦਾ ਸੀ ਜੀ। ਮੈਂ ਉਹਦੇ ਨਾਲ ਗੱਲ ਕਰਕੇ ਰਾਜੀ ਨਹੀਂ ਸੀ ਜੀ। ਉਹ ਮੈਨੂੰ ਕਹਿੰਦਾ ਹੁੰਦਾ ਸੀ ਵੀ ਤੂੰ ਮੇਰੇ ਨਾਲ ਗੱਲ ਕਰ। ਪਹਿਲਾਂ ਅਸੀਂ ਰਹਿੰਦੇ ਸੀਗੇ ਇੱਧਰ ਪਿੰਡ ਖੁਰਦ 'ਚ ਹੀ ਰਹਿੰਦੇ ਸੀਗੇ, ਬੋਵੀ ਕੇ ਘਰੇ ਰਹਿੰਦੇ ਸੀ ਪਹਿਲਾਂ ਅਸੀਂ, ਜੈਲਦਾਰਾਂ ਦੀ ਗਲੀ 'ਚ ਜੀ। ਉਦੋਂ ਉਹਦੇ ਫੋਨ ਮੈਨੂੰ ਆਉਣ ਲੱਗ ਗਏ ਸੀਗੇ ਅਤੇ ਮੈਂ ਉਦੋਂ ਉਹਦਾ ਨੰਬਰ ਬਲੋਕ 'ਚ ਕਰਤਾ ਸੀ ਜੀ, ਠੀਕ ਹੈ ਜੀ। ਮੈਂ ਆਪਣੇ ਘਰ ਵਾਲੇ ਨੂੰ ਦੱਸਿਆ, ਮੈਂ ਕਿਹਾ ਐਂ ਕਰਕੇ ਬਾਬਾ ਫੋਨ ਲਾਉਂਦਾ। ਇਹ ਕਹਿੰਦਾ ਚਲੋ ਬਲੋਕ 'ਚ ਕਰ ਦਿਉ। ਮੈਂ ਕਿਹਾ ਠੀਕ ਆ। ਇਹ ਵੀ ਉੱਥੋਂ ਹਟ ਗਿਆ ਸੀਗਾ ਜੀ। ਉਦੋਂ ਬਾਅਦ ਅਸੀਂ ਛੇ ਸੱਤ ਮਹੀਨੇ ਅਸੀਂ ਜੈਲਦਾਰਾਂ ਦੇ ਉੱਧਰ ਰਹੇ ਹਾਂ ਬੋਵੀ ਕੇ ਘਰੇ। ਉਦੋਂ ਬਾਅਦ ਜੀ ਉਹਨਾਂ ਨੇ ਕੋਈ ਕੋਈ ਹੋਣਾ ਉਹਨਾਂ ਨੂੰ ਕੁਛ, ਅਤੇ ਉਹਨਾਂ ਦੇ ਘਰਦਿਆਂ ਨੇ ਕਿਹਾ ਸੀਗਾ ਵੀ ਐਂ ਕਰਕੇ ਅਸੀਂ ਬਾਹਰ ਜਾਣਾ ਵਾ ਅਤੇ ਅਸੀਂ ਯਾਨੀ ਕਿ ਸਾਡੀ ਉੱਥੇ ਸੈਟਿੰਗ ਨਹੀਂ ਆਈ ਮਾਤਾ ਨਾਲ, ਅਤੇ ਅਸੀਂ ਜੱਗਾ ਵਾ ਜੀ ਇੱਥੋਂ ਦਾ ਕੋਈ ਪਾਠੀ, ਉਹ ਜੀ ਬਖਤੌਰਾ ਬਾਬਾ ਜੀ ਨਾਲ ਉਹਨਾਂ ਦਾ ਰਿਲੇਸ਼ਨ ਸੀਗਾ। ਉਹਨਾਂ ਨੇ ਕਿਹਾ ਵੀ ਚਲੋ ਆਪਣੇ ਹੀ ਬੰਦੇ ਨੇ, ਵੀ ਇੱਥੇ ਆਪਾਂ ਕੋਠੀ 'ਚ ਇਹਨਾਂ ਨੂੰ ਬਹਾ ਦਿੰਦੇ ਹਾਂ ਘਰ 'ਚ। ਅਤੇ ਇਹ ਹੈਗਾ ਨਵੇਂ ਪਿੰਡ, ਇੱਥੇ ਹੀ ਹੈ ਜੀ, ਭਿੰਡਰਾਂ ਖੁਰਦ 'ਚ ਹੀ ਹੈ ਜੀ ਉਹ। ਅਤੇ ਉੱਥੇ ਸਾਨੂੰ ਉਹਨਾਂ ਨੇ ਘਰ ਦਿਖਾਇਆ, ਠੀਕ ਹੈ ਜੀ, ਅਸੀਂ ਉੱਥੇ ਰਹਿਣ ਲੱਗ ਗਏ। ਅਸੀਂ ਦੋ ਕੁ ਮਹੀਨੇ ਹੋਏ ਸੀ ਸਾਨੂੰ ਉੱਥੇ ਆਇਆਂ ਨੂੰ ਅਤੇ ਸਾਨੂੰ ਇਹ ਬਾਬਾ ਰਸਤੇ 'ਚ ਮਿਲਿਆ ਇਹ। ਅਤੇ ਉਦੋਂ ਇਹ ਕਹਿੰਦਾ ਵੀ ਡਾਲੀ 'ਤੇ ਬੰਦਾ ਹੈ ਨਹੀਂ ਗਾ, ਵੀ ਲੱਗ ਜਾ ਤੂੰ ਫੇਰ, ਮੇਰੇ ਘਰ ਵਾਲੇ ਨੂੰ ਕਹਿੰਦਾ। ਅਤੇ ਇਹ ਕਹਿੰਦਾ ਠੀਕ ਆ ਬਾਬਾ ਜੀ, ਚਲੋ ਠੀਕ ਆ, ਮੈਂ ਲੱਗ ਜਾਂਦਾ ਫਿਰ। ਅਤੇ ਕਹਿੰਦਾ ਮੈਂ ਪੰਜ ਹਜ਼ਾਰ ਦੇ ਦਿਆ ਕਰੂੰਗਾ, ਠੀਕ ਆ ਜੀ, ਅਤੇ ਤੂੰ ਉੱਥੇ ਲੱਗ ਜਾ। ਅਤੇ ਇਹ ਮੇਰਾ ਘਰ ਵਾਲਾ ਲੱਗ ਗਿਆ ਜੀ ਉਹਦੇ, ਪੰਜ ਚਾਰ ਦਿਨ ਹੀ ਗਿਆ। ਪੰਜ ਇਹ ਜੀ ਖੁਰਦ 'ਚ ਹੈ ਜੀ।
ਡੇਰਾ ਜਿਹੜਾ ਭਿੰਡਰ ਕਲਾਂ ਸੀ ਕਿ ਖੁਰਦ ਚ? ਭਿੰਡਰ ਡੇਰਾ ਇੱਕ ਡੇਰਾ।
ਹਾਂਜੀ ਹਾਂਜੀ, ਡੇਰਾ ਜੀ ਇਹ ਬਾ ਹਾਂਜੀ, ਬਾਬਾ ਟਹਿਲ ਦਾਸ ਦਾ ਜੀ, ਠੀਕ ਆ ਜੀ।
ਹੂੰ।
ਅਤੇ ਉਦੋਂ ਫਿਰ ਇਹ ਡਾਲੀ 'ਤੇ ਚੱਲ ਜਾਂਦਾ ਸੀਗਾ ਜੀ। ਉਦੋਂ ਬਾਅਦ ਇਹ ਜਿਹੜਾ ਜੱਗਾ ਸੀ ਨਾ ਜੀ, ਜਿਹੜਾ ਇੱਥੋਂ ਦੇ, ਉਹਨਾਂ ਨਾਲ ਇਹਨੇ ਗੱਲ ਕੀਤੀ ਵੀ ਐਂ ਕਰਕੇ ਪਹਿਲਾਂ ਵੀ ਸਾਨੂੰ ਬਾਬਾ ਤੰਗ ਕਰਦਾ ਸੀਗਾ। ਚਲੋ ਮੈਂ ਉਦੋਂ ਬਲੋਕ 'ਚ ਨੰਬਰ ਪਾਤਾ ਸੀਗਾ, ਇਹ ਮੈਨੂੰ ਰਸਤੇ 'ਚ ਮਿਲਿਆ। ਇਹ ਕਹਿੰਦਾ ਵੀ ਤੂੰ ਫਿਰ ਡੇਰੇ ਆ ਕੇ ਡਾਲੀ ਦਾ ਕੰਮ ਸ਼ੁਰੂ ਕਰ, ਠੀਕ ਆ ਜੀ। ਅਤੇ ਇਹਨੇ ਹਾਂਜੀ, ਮੇਰੇ ਮੈਂ ਮੈਂ ਉਹੀ ਦੱਸ
ਤੁਹਾਡੇ ਨਾਲ ਕੀ ਰੌਲਾ ਸੀਗਾ ਬਾਬੇ ਦਾ? ਤੁਹਾਡੇ ਨਾਲ ਕੀ ਰੌਲਾ? ਤੁਹਾਡੇ ਤੇ ਕਿਉਂ ਪਰਚਾ ਦਰਜ ਕਰਾਇਆ ਗਿਆ?
ਇਹ ਸਾਡੇ 'ਤੇ ਜੀ, ਸਾ- ਸਾਡੇ 'ਤੇ ਪਰਚਾ ਜੀ ਉਹਨੇ ਝੂਠਾ ਕਰਾਇਆ ਜੀ, ਠੀਕ ਹੈ ਜੀ। ਇਹ ਇਹ ਜੀ ਸਾਡੇ ਘਰੇ ਆਉਂਦਾ ਰਿਹਾ, ਠੀਕ ਆ ਜੀ। ਸਾਡੇ ਘਰੇ ਵੀ ਆਇਆ, ਸਾਨੂੰ ਨਹੀਂ ਸੀ ਪਤਾ ਇਹਦਾ ਕੋਈ ਰਿਸ਼ਤੇਦਾਰ ਸੀ, ਕੋਈ ਮੁੰਡਾ ਨਾਲ, ਇਹ ਨਹੀਂ ਪਤਾ ਜੀ ਕੌਣ ਸੀਗਾ, ਭਤੀਜਾ ਸੀ, ਕੌਣ ਸੀਗਾ। ਇਹ ਸਾਡੇ ਘਰੇ ਲੈ ਕੇ ਉਹਨੂੰ ਆਉਂਦਾ ਰਿਹਾ, ਠੀਕ ਆ ਜੀ, ਬਖਤੋਰੇ ਕੇ ਘਰੇ। ਉੱਥੇ ਆ ਕੇ ਇਹਨੇ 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 ਜੀ ਮੇਰੀਆਂ ਬਣਾਈਆਂ ਸੀ ਵੀਡੀਓ, ਅਸ਼ਲੀਲ ਵੀਡੀਓ ਇਹਨੇ ਬਾਬੇ ਨੇ ਮੇਰੀਆਂ ਬਣਾਈਆਂ ਅਤੇ ਇਹ ਮੈਨੂੰ ਧਮਕੀ ਦਿੰਦਾ ਸੀਗਾ। ਮੈਨੂੰ ਕਹਿੰਦਾ ਸੀਗਾ ਵੀ ਮੈਂ ਵਾਇਰਲ ਕਰ ਦੂੰਗਾ। ਇਹਦੇ ਕੋਲ ਪਿਸਤੌਲ ਵੀ ਸੀਗੀ, ਠੀਕ ਆ ਜੀ। ਮੈਨੂੰ ਮੈਂ ਵੀ ਡੇਰੇ ਜਾਂਦੀ ਸੀਗੀ, ਮੈਨੂੰ ਇਹਨੇ ਸਫਾਈ 'ਤੇ ਇਹਨੇ ਲਾ ਲਿਆ ਸੀ ਮੈਨੂੰ, ਮੇਰੇ ਘਰ ਵਾਲੇ ਨੇ ਲਾ ਲਿਆ ਸੀ ਡਾਲੀ 'ਤੇ, ਮੈਨੂੰ ਲਾ ਲਿਆ ਸੀ ਇਹਨੇ ਸਫਾਈ ਨੂੰ, ਠੀਕ ਆ ਜੀ। ਉਸ ਦਿਨ ਮੇਰਾ ਘਰ ਵਾਲਾ ਗਿਆ ਡਾਲੀ 'ਤੇ ਅਤੇ ਪਿੱਛੋਂ ਮੈਨੂੰ ਕਹਿੰਦਾ ਵੀ ਐਂ ਕਰਕੇ ਮੇਰਾ ਕਮਰੇ ਦੀ ਸਫਾਈ ਕਰ ਦੇ, ਮੈਨੂੰ ਕਹਿੰਦਾ, ਠੀਕ ਆ ਜੀ। ਮੈਂ ਕਿਹਾ ਠੀਕ ਆ ਬਾਬਾ ਜੀ, ਕਰ ਦਿੰਦੇ ਹਾਂ। ਮੈਂ ਸਫਾਈ ਕਰਨ ਗਈ, ਇਹਨੇ ਪਿੱਛੋਂ ਬਾਹਰ ਲਾ ਲਿਆ, ਠੀਕ ਆ ਜੀ। ਬਾਹਰ ਲਾ ਕੇ ਇਹਨੇ ਮੇਰੇ ਨਾਲ ਅਸ਼ਲੀਲ ਹਰਕਤਾਂ ਕਰਨ ਲੱਗ ਗਿਆ। ਮੈਂ ਕਿਹਾ ਮੈਂ ਕਿਹਾ ਬਾਬਾ ਜੀ ਵੀ ਮੈਨੂੰ ਵੀ ਠੀਕ ਨਹੀਂ ਲੱਗਦਾ। ਮੈਂ ਰੌਲਾ ਪਾਉਣ ਲੱਗੀ, ਇਹਨੇ ਮੇਰਾ ਮੂੰਹ ਬੰਦ ਕਰਤਾ, ਪਿਸਤੌਲ ਕੱਢ ਲਈ ਬਾਰੀ ਦੇ ਵਿੱਚੋਂ, ਇਹਦੇ ਕੋਲੇ ਹੈਗੀ ਆ, ਠੀਕ ਆ ਜੀ। ਉਹ ਕੱਢ ਕੇ ਮੈਨੂੰ ਕਹਿੰਦਾ ਵੀ ਮੇਰੇ ਨਾਲ ਰਿਲੇਸ਼ਨ ਬਣਾ, ਨਹੀਂ ਤਾਂ ਮੈਂ ਤੇਰੇ ਪਰਿਵਾਰ ਨੂੰ ਐਂ ਕਰ ਦੂੰ, ਉਹ ਕਰ ਦੂੰ, ਮੈਨੂੰ ਧਮਕੀਆਂ ਦੇਣ ਲੱਗ ਗਿਆ ਜੀ, ਠੀਕ ਆ। ਇਹਨੇ ਮੇਰੇ ਨਾਲ ਰਿਲੇਸ਼ਨ ਬਣਾਇਆ ਜੀ, ਬਲਾਤਕਾਰ ਕੀਤਾ ਜੀ, ਗਲਤ ਕੰਮ ਇਹਨੇ ਮੇਰੇ ਨਾਲ ਕੀਤਾ, ਠੀਕ ਆ ਜੀ। ਉਦੋਂ ਬਾਅਦ ਮੈਂ ਇਹਨੂੰ ਕਿਹਾ ਵੀ ਮੈਂ ਰੌਲਾ ਪਾਉਣ ਲੱਗੀ, ਮੈਨੂੰ ਕਹਿੰਦਾ ਜੇ ਤੂੰ ਰੌਲਾ ਪਾਇਆ ਤੇ ਮੈਂ ਤੇਰੀ ਜਿਹੜੀਆਂ ਵੀਡੀਓ ਬਣਾਈ ਆ ਮੈਂ ਅੰਦਰ, ਠੀਕ ਆ ਜੀ, ਉਹ ਮੈਂ ਵਾਇਰਲ ਕਰ ਦੂੰਗਾ ਸਾਰੇ, ਠੀਕ ਆ ਜੀ। ਅਤੇ ਮੈਂ ਮੈਨੂੰ ਇਹਨੇ ਧਮਕੀ ਦਿੱਤੀ, ਮੈਂ ਚੁੱਪ ਰਹੀ ਜੀ, ਮੈਂ ਕਿਹਾ ਠੀਕ ਆ ਜੀ। ਅਤੇ ਉਦੋਂ ਬਾਅਦ ਇਹ ਮੈਨੂੰ ਮੈਨੂੰ ਕਹਿ ਰਿਹਾ, ਕਹਿੰਦਾ ਜੇ ਤੂੰ ਮੈਨੂੰ ਫੋਨ ਨਾ ਲਾਇਆ, ਮੈਨੂੰ ਫੋਨ ਵੀ ਲਾਇਆ ਕਰ ਤੂੰ। ਮੈਨੂੰ ਨਹੀਂ ਪਤਾ ਇਹਦੇ ਦਿਲ 'ਚ ਕੀ ਸੀ ਕੀ ਨਹੀਂ ਸੀ। ਮੈਨੂੰ ਕਹਿੰਦਾ ਤੂੰ ਮੈਨੂੰ ਫੋਨ ਲਾਉਣਾ, ਠੀਕ ਆ ਜੀ। ਇਹ ਮੈਨੂੰ ਫੋਨ ਲਵਾਇਆ ਕਰੇ, ਠੀਕ ਆ ਜੀ, ਮੇਰੇ ਨਾਲ ਗੱਲਾਂ ਕਰਿਆ ਕਰੇ ਵੀ ਆਪਾਂ ਇੱਥੇ ਮਿਲਦੇ ਹਾਂ, ਇੱਥੇ ਮਿਲਦੇ ਹਾਂ। ਮੈਨੂੰ ਕਹਿੰਦਾ ਇੱਕ ਦਿਨ ਮੈਨੂੰ ਜਗਰਾਉਂ ਲੈ ਗਿਆ ਜੀ ਡੇਰੇ, ਮੈਨੂੰ ਉਸ ਡੇਰੇ ਦਾ ਨਾਮ ਨਹੀਂ ਪਤਾ, ਮੈਨੂੰ ਜਗਰਾਉਂ ਲੈ ਗਿਆ।
ਬਾਬਾ ਰਣ ਸਿੰਘ ਵਾਲੇ ਤੇ ਮੈਂ ਸੇਵਾਦਾਰ ਨਹੀਂ ਬਣਾ ਦੂੰਗਾ ਜੀ।
ਹਾਂ ਗੱਲ ਹਾਂਜੀ ਹਾਂਜੀ ਉੱਥੇ ਮੈਨੂੰ ਇਹਨੇ ਝਾਂਸਾ ਦਿੱਤਾ ਜੀ। ਮੈਨੂੰ ਕਹਿੰਦਾ ਜੀ ਐਂ ਕਰਕੇ ਉੱਥੇ ਡੇਰੇ ਨਾ ਮੈਂ ਤੈਨੂੰ ਉੱਥੇ ਮਹੰਤਨੀ ਬਣਾ ਦੂੰਗਾ, ਮੈਨੂੰ ਲਾਲਚ ਦਿੱਤਾ ਜੀ ਇਹਨੇ, ਠੀਕ ਆ ਜੀ। ਅਤੇ ਉੱਥੇ ਦੋ ਬੰਦੇ ਇਹਨੇ ਪਹਿਲਾਂ ਹੀ ਸੱਦੇ ਹੋਏ ਸੀ ਜੀ, ਪਿੰਡ ਵਾਲੇ ਹੀ ਸੀਗੇ ਉਹ ਵੀ, ਇੱਕ ਹੈਗਾ ਜਗਜੀਤ ਜੀ, ਇੱਕ ਹੈਗਾ ਅਜੀਤ ਜੀ, ਠੀਕ ਆ ਜੀ। ਉਹ ਇਹਦੇ ਨਾਲ ਹੀ ਹੁੰਦੇ ਨੇ, ਉਹ ਇਹਨੇ ਪਹਿਲਾਂ ਹੀ ਉੱਥੇ ਸੱਦੇ ਹੋਏ ਸੀ, ਠੀਕ ਆ ਜੀ।
ਉਹ ਪਿੰਡ ਖੁਰਦ ਦੇ ਆ?
ਹਾਂਜੀ, ਉਹ ਵੀ ਖੁਰਦ ਦੇ ਆ ਜੀ, ਉਹ ਇਹਦੇ ਨਾਲ ਹੀ ਹੁੰਦੇ ਆ। ਇਹਨੇ ਜਦੋਂ ਮੈਨੂੰ ਇੱਥੋਂ ਇਕੱਲੀ ਨੂੰ ਲੈ ਗਿਆ, ਮੈਨੂੰ ਇੱਥੋਂ ਇਕੱਲੀ ਨੂੰ ਲੈ ਗਿਆ, ਉੱਥੋਂ ਇਹਨੇ ਕਿਤੇ ਪਹਿਲਾਂ ਦੇ ਬੁਲਾਏ ਬਲੂਏ ਹੋਣੇ ਆ ਜੀ, ਉਹ ਉਹ ਵੀ ਉੱਥੇ ਹੀ ਸੀਗੇ। ਇਹਨਾਂ ਤਿੰਨਾਂ ਨੇ ਫਿਰ ਮੇਰੇ ਨਾਲ ਗਲਤ ਰਿਲੇਸ਼ਨ ਬਣਾਏ ਜੀ, ਠੀਕ ਆ ਜੀ। ਉਦੋਂ ਬਾਅਦ ਇਹਨਾਂ ਨੇ ਮੈਨੂੰ ਧਮਕੀ ਦਿੱਤੀ, ਉਦੋਂ ਬਾਅਦ ਉਹ ਆਪਦੇ ਚਲੇ ਗਏ ਜੀ, ਇਹ ਮੈਨੂੰ ਇੱਥੇ ਛੱਡਤਾ ਇਹਨੇ ਮੈਨੂੰ, ਠੀਕ ਆ ਜੀ। ਉਸ ਤੋਂ ਬਾਅਦ ਮੈਂ ਜਦੋਂ ਇਹਨੂੰ ਕਿਹਾ ਅਤੇ ਇਹ ਮੈਨੂੰ ਬਹੁਤ ਧਮਕੀਆਂ ਦੇਣ ਲੱਗ ਗਿਆ, ਕਹਿੰਦਾ ਮੈਂ ਬਸ।
ਹੁਣ ਅੱਜ ਤੁਸੀਂ ਟੈਂਕੀ ਤੇ ਕਿਉਂ ਚੜੇ ਆ?
ਅੱਜ ਜੀ ਅਸੀਂ ਇਹ ਚੜ੍ਹੇ ਹਾਂ ਵੀ ਇਹਨੇ ਸਾਡੇ 'ਤੇ ਨਜਾਇਜ਼, ਇਹਨੂੰ ਨਜਾਇਜ਼ ਇਹਨੇ ਪਰਚਾ ਸਾਡੇ 'ਤੇ ਕਰਾਤਾ। ਜਦੋਂ ਮੈਂ ਇਹਨੂੰ ਕਿਹਾ ਕਿ ਮੈਂ ਐਂ ਕਰਕੇ ਮੈਂ ਪੁਲਿਸ ਨੂੰ ਕਿ ਤੁਹਾਡੀ ਕੰਪਲੇਂਟ ਦੇ ਦੇਣੀ ਆ, ਇਹਨੇ ਕਿਹਾ ਵੀ ਹੁਣ ਇਹਨੇ ਪੁਲਿਸ ਨੂੰ ਦੇ ਦੇਣੀ ਆ। ਇਹਨੇ ਪਤਾ ਨਹੀਂ ਕੀ ਇਹਦੇ ਮਨ ਦੇ ਵਿੱਚ ਆਇਆ ਕੀ ਨਹੀਂ ਆਇਆ, ਇਹਨੇ ਝੂਠਾ ਪਰਚਾ ਰੱਬ ਜਾਣੇ ਕਿਵੇਂ ਇਹਨੇ ਦਿਮਾਗ ਲਾ ਕੇ ਇਹਨੇ ਪਹਿਲਾਂ ਹੀ ਕਰਾਤਾ, ਕਿਉਂਕਿ ਇਹਨੂੰ ਪਤਾ ਲੱਗ ਗਿਆ ਸੀਗਾ ਵੀ ਹੁਣ ਇਹਨੇ ਕੰਪਲੇਂਟ ਦੇਣੀ ਆ, ਕਿਉਂਕਿ ਕਿਉਂਕਿ ਮੇਰੇ ਮੂੰਹੋਂ ਨਿਕਲ
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਸਰ ਮੰਗ ਇਹ ਕਰਦੇ ਹਾਂ ਅਸੀਂ ਵੀ ਇਹ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਦੀ ਪਿੰਡ ਚੋਂ ਇਨਕੁਆਇਰੀ ਕੀਤੀ ਜਾਵੇ।
ਗਿਆ ਸੀ। ਹਾਂਜੀ, ਹਾਂ ਹਾਂਜੀ। ਅਤੇ ਸਰ ਜੀ ਸਰ ਜੀ ਇੱਕ
ਕੀ ਮੰਗ ਕਰਦੇ ਤੁਸੀਂ?
ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ ਸਰ ਜੀ ਇੱਕ ਹੋਰ ਬੇਨਤੀ ਹੈ ਜੀ। ਦੇਖੋ ਜੀ, ਜਦੋਂ ਇਹ ਘਰੇ ਆਇਆ ਸਾਡੇ ਘਰੋਂ ਕੁਛ ਨਹੀਂ ਨਿਕਲਿਆ। ਹੁਣ ਰੱਬ ਜਾਣੇ ਪੁਲਿਸ ਨਾਲ ਮਿਲਿਆ ਸੀ, ਕੀ ਹੋਇਆ ਸੀ, ਆਪਾਂ ਨੂੰ ਨਹੀਂ ਪਤਾ, ਠੀਕ ਆ ਜੀ। ਘਰੋਂ ਲੋਕਰ ਵੀ ਪੁਲਿਸ ਨੇ ਦੇਖਿਆ, ਸਾਰਾ ਕੁਝ ਦੇਖਿਆ, ਠੀਕ ਆ, ਕੁਛ ਨਹੀਂ ਸਾਡੇ ਘਰੋਂ ਨਿਕਲਿਆ।
ਕੀ ਦੋਸ਼ ਕੀ ਲਾਇਆ? ਚੋਰੀ ਦਾ ਦੋਸ਼ ਲਾਇਆ ਤੁਹਾਡੇ ਤੇ?
ਅਤੇ ਨਹੀਂ ਜੀ, ਨਹੀਂ ਨਹੀਂ ਬਲੈਕਮੇਲਿੰਗ ਦਾ।
ਹਾਂਜੀ,
ਤੇ ਇੱਕ ਸਰ ਜੀ ਹੋਰ ਬੇਨਤੀ ਆ ਜੀ, ਸਾਡਾ ਬੱਚਾ ਛੋਟਾ ਜੀ ਛੇ ਸਾਲ ਦਾ ਗੁੜੀਆ, ਠੀਕ ਆ, ਉਹਨੂੰ ਖਾਂਸੀ ਸੀਗੀ, ਉਹਨੂੰ ਇਨਫੈਕਸ਼ਨ ਵਧੀ ਹੋਈ ਸੀ, ਉਹ ਵੀ ਚੱਕ ਕੇ ਇਹ ਥਾਣੇ ਲੈ ਗਏ। ਚਾਰ ਦਿਨ ਇਹਨਾਂ ਨੇ ਥਾਣੇ ਦੇ ਵਿੱਚ, ਚਲੋ ਸਾਨੂੰ ਤਾਂ ਲੈ ਗਏ ਸੀ, ਬੱਚੇ ਨੂੰ ਵੀ ਇਹਨਾਂ ਨੇ ਥਾਣੇ ਰੱਖਿਆ। ਉਹ ਤਾਂ ਮੁਲਾਜ਼ਮਾਂ ਨੂੰ ਤਾਂ ਪਤਾ ਸੀ ਨਾ ਵੀ ਬੱਚਾ ਨਹੀਂ ਰਹਿ ਸਕਦਾ, ਬੱਚੇ ਨੂੰ ਵੀ ਰੱਖਿਆ।
ਹੁਣ ਤੁਸੀਂ ਕੀ ਮੁਲਾਜ਼ਮਾਂ ਨੂੰ ਕੀ ਦੱਸਿਆ ਜਿਹੜੇ ਥੱਲੇ ਆਏ ਹੋਏ ਆ?
ਹੁਣ ਉਹ ਉਹ ਬੁਲਾ ਰਹੇ ਸੀ ਥੱਲੇ ਜੀ, ਅਸੀਂ ਕਿਹਾ ਅਸੀਂ ਨਹੀਂ ਥੱਲੇ ਆਉਣਾ, ਅਸੀਂ ਤਾਂ ਉਦੋਂ ਥੱਲੇ ਆਵਾਂਗੇ ਜਦੋਂ ਸਾ ਇਹਦੇ 'ਤੇ ਪਰਚਾ ਕਰੋਗੇ ਤੁਸੀਂ, ਇਹਨੇ ਸਾਡੇ 'ਤੇ ਨਜਾਇਜ਼ ਕੀਤਾ।
ਜੇ ਪਰਚਾ ਨਹੀਂ ਹੁੰਦਾ ਤਾਂ
ਤੇ ਫਿਰ ਬਸ ਇੱਥੇ ਹੀ ਰਵਾਂਗੇ, ਬੱਚਾ ਅਸੀਂ ਘਰੇ ਭੇਜ ਦਾਂਗੇ, ਕੋਈ ਗੱਲ ਨਹੀਂ, ਰੱਬ ਤਾਂ ਹੈਗਾ ਹੀ ਆ।
ਤੇ ਸਾਡੇ ਕੋਲ ਹੈਗਾ ਜੀ, ਫਿਰ ਇਹੀ ਹੈ ਜੀ ਲਾਸਟ, ਅਸੀਂ ਫਿਰ ਦਵਾਈ ਪੀ ਕੇ ਆਪਦੇ ਆਤਮ ਹੱਤਿਆ ਕਰਾਂਗੇ ਜੀ।
ਹੋਰ ਬੈਠੇ ਰਵਾਂਗੇ
ਤੇ ਬਾਬਾ ਰਾਜਾ ਹੋਊਗਾ ਤੇ ਪਿੰਡ ਵਾਸੀ ਹੋਣਗੇ।
ਜਦ ਤਾਈਂ ਸਾਹ ਚੱਲਦੇ ਬੈਠੇ ਆ, ਜਦੋਂ ਸਾਹ ਖਤਮ ਹੋ ਗਏ ਤਾਂ ਟੈਂਕੀ ਤੋਂ ਲਾਹ ਲਿਓ, ਬਸ ਇਹੀ ਆ। ਜ਼ਿੰਮੇਵਾਰ ਹੋਊਗਾ ਜੀ ਰਾਜਾ ਤੇ ਅਜੀਤ ਤੇ ਜਗਜੀਤ ਬਸ। ਤੇ ਬਾਕੀ ਇਹ ਹੁਣ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਝੂਠਾ ਪਰਚਾ ਕੀਤਾ ਉਹਨਾਂ ਨੂੰ ਵੀ ਪਤਾ ਹੀ ਆ ਸਾਰਾ।